ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ 848 ਤੋਂ 870 ਤੱਕ ਬੋਲੀਆਂ। ਹੁਣ ਲੋਹੜੀ ਲੰਘ ਗਈ ਏ ਤੇ ਹੁਣ ਆਪਾਂ ਬੋਲੀਆਂ ਲਗਾਤਾਰ ਇੱਦਾਂ ਹੀ ਲੈ ਕੇ ਆਉਂਦੇ ਰਵਾਂਗੇ ਅੱਗੇ ਤੋਂ ਅੱਗੇ। ਤੇ ਸੋਹਣੀਆਂ ਸੋਹਣੀਆਂ ਬੋਲੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰੋ। ਚਲੋ ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ, ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਚਾਵਾਂ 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 ਗੱਡੀ ਚੜ੍ਹਦੇ ਨੂੰ, ਗੱਡੀ ਚੜ੍ਹਦੇ ਨੂੰ, ਹੱਥੀਂ ਕੱਢਿਆ ਰੁਮਾਲ ਫੜਾਵਾਂ, ਜੱਗ ਭਾਵੇਂ ਰਾਹ ਦੇਖਦਾ, ਜੱਗ ਭਾਵੇਂ ਰਾਹ ਦੇਖਦਾ, ਤੇਰੇ ਦਿਲ 'ਤੇ ਲਿਖਾਂ ਲਿਆ ਲਾਵਾਂ, ਧੂੜ ਤੇਰੇ ਚਰਨਾਂ ਦੀ, ਧੂੜ ਤੇਰੇ ਚਰਨਾਂ ਦੀ, ਮੈਂ ਚੱਕ ਕੇ ਮੱਥੇ ਨਾਲ ਲਾਵਾਂ, ਜਿੱਥੋਂ ਜਿੱਥੋਂ ਤੂੰ ਲੰਘਿਆ ਉਹ ਮਹਿਕ ਗਈਆਂ ਨੇ ਰਾਵਾਂ। ਸੱਦ ਪਟਵਾਰੀ ਨੂੰ, ਸੱਦ ਪਟਵਾਰੀ ਨੂੰ, ਜਿੰਦ ਮਿੱਤਰਾਂ ਦੇ ਨਾਂ ਲਵਾਵਾਂ, ਸੱਦ ਪਟਵਾਰੀ ਨੂੰ, ਜਿੰਦ ਮਿੱਤਰਾਂ ਦੇ ਨਾਂ ਲਵਾਵਾਂ। ਕੁੜਮਾ ਜ਼ੋਰੋਂ ਸੋਹਣੀ ਸੁਣੀਂਦੀ, ਕੁੜਮਾ ਜ਼ੋਰੋਂ ਸੋਹਣੀ ਸੁਣੀਂਦੀ, ਵਿਕਦੀ ਦੇਖੀ ਵਿੱਚ ਬਾਜ਼ਾਰ, 5 ਰੁਪਈਏ ਕਾਜ਼ੀ ਮੰਗਦਾ, 5 ਰੁਪਈਏ ਕਾਜ਼ੀ ਮੰਗਦਾ, ਪੰਜ ਮੰਗੇ ਲੰਬੜਦਾਰ, 5 ਰੁਪਈਏ ਉਹ ਵੀ ਮੰਗਦਾ, 5 ਰੁਪਈਏ ਉਹ ਵੀ ਮੰਗਦਾ, ਜਿਸ ਪੜਵੇ ਦੀ ਨਾਰ, 5 ਰੁਪਈਏ ਉਹ ਵੀ ਮੰਗਦਾ, ਜਿਸ ਪੜਵੇ ਦੀ ਨਾਰ। ਬਾਪ ਤਾਂ ਮੇਰਾ ਦਮਾਂ ਦਾ ਲੋਭੀ, ਬਾਪ ਤਾਂ ਮੇਰਾ ਦਮਾਂ ਦਾ ਲੋਭੀ, ਦਮ ਕਰਾ ਲੈ ਢੇਰੀ, ਵੇ ਘਰ ਨਾ ਦੇਖਿਆ ਦਰ ਨਾ ਦੇਖਿਆ, ਘਰ ਨਾ ਦੇਖਿਆ ਦਰ ਨਾ ਦੇਖਿਆ, ਉਮਰ ਨਾ ਦੇਖੀ ਮੇਰੀ, ਕੈਂਠਾ ਮਿੱਤਰਾਂ ਦਾ ਹੋ ਗਿਆ ਕਲਰ ਵਿੱਚ ਢੇਰੀ, ਕੈਂਠਾ ਮਿੱਤਰਾਂ ਦਾ ਹੋ ਗਿਆ ਕਲਰ ਵਿੱਚ ਢੇਰੀ, ਕੈਂਠਾ ਮਿੱਤਰਾਂ ਦਾ। ਚਾਵਾਂ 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 ਮਿੱਤਰਾਂ ਦੇ ਦਰ ਅੱਗਿਓਂ, ਮਿੱਤਰਾਂ ਦੇ ਦਰ ਅੱਗਿਓਂ, ਨੀਵੀਂ ਪਾ ਕੇ ਗੁਜ਼ਰਦੀ ਜਾਵਾਂ, ਮਿੱਤਰਾਂ ਦਾ ਰੁਮਾਲ ਡਿੱਗਿਆ, ਮਿੱਤਰਾਂ ਦਾ ਰੁਮਾਲ ਡਿੱਗਿਆ, ਮੈਂ ਚੁੱਕ ਕੇ ਜੇਬ ਵਿੱਚ ਪਾਵਾਂ, ਧਰਤੀ ਨਾ ਪੱਬ ਚੱਲਦੀ, ਧਰਤੀ ਨਾ ਪੱਬ ਚੱਲਦੀ, ਛਾਲਾਂ ਮਾਰਦੀ ਘਰਾਂ ਨੂੰ ਜਾਵਾਂ, ਨਿਸ਼ਾਨੀ ਮਿੱਤਰਾਂ ਦੀ ਚੁੰਮ ਕੇ ਕਾਲਜੇ ਲਾਵਾਂ, ਨਿਸ਼ਾਨੀ ਮਿੱਤਰਾਂ ਦੀ ਚੁੰਮ ਕੇ ਕਾਲਜੇ ਲਾਵਾਂ, ਨਿਸ਼ਾਨੀ ਮਿੱਤਰਾਂ ਦੀ। ਅੰਦਰ ਕੋਠੜੀ ਬਾਹਰ ਹਨੇਰਾ, ਅੰਦਰ ਕੋਠੜੀ ਬਾਹਰ ਹਨੇਰਾ, ਵਿੱਚ ਜੌਆਂ ਦੀ ਢੇਰੀ, ਵੇ ਅਟਣ ਬਟਨ ਦੀ ਕੁੜਤੀ ਸਵਾ ਦੇ, ਅਟਣ ਬਟਨ ਦੀ ਕੁੜਤੀ ਸਵਾ ਦੇ, ਨਾਰ ਵੱਜੂਗੀ ਤੇਰੀ, ਵੇ ਇੱਕ ਫੁੱਲ ਗੇਂਦੇ ਦਾ ਖਿੜਿਆ ਰਾਤ ਹਨੇਰੀ, ਵੇ ਇੱਕ ਫੁੱਲ ਗੇਂਦੇ ਦਾ ਖਿੜਿਆ ਰਾਤ ਹਨੇਰੀ, ਇੱਕ ਫੁੱਲ ਗੇਂਦੇ ਦਾ ਖਿੜਿਆ ਰਾਤ ਹਨੇਰੀ, ਇੱਕ ਫੁੱਲ ਗੇਂਦੇ ਦਾ।
ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ। ਤੂੰ ਈ ਓ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਦੇਖਦਾ, ਤੂੰ ਈ ਓ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਦੇਖਦਾ, ਤੂੰ ਈ ਓ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਦੇਖਦਾ। ਜਾਂਦੀ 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 ਇੱਕ ਦਿਨ ਐਸਾ ਆਜੂ ਕੁੜੀਏ, ਇੱਕ ਦਿਨ ਐਸਾ ਆਜੂ ਕੁੜੀਏ, ਤੁਰੀ ਜਗਤ 'ਚੋਂ ਜਾਂਦੀ ਨੀ। ਗੇੜਾ ਦੇ ਕੇ ਭੰਨ ਦੂੰ ਮੱਘੀ, ਗੇੜਾ ਦੇ ਕੇ ਭੰਨ ਦਿਊਂ ਮੱਘੀ, ਕੁੜਤੀ ਪਿੰਨਾਂ ਨੂੰ ਖਾਂਦੀ। ਵੇ ਸਾਕੋਂ ਪਿਆਰੇ ਲਾਉਂਦੇ ਲਾਂਬੂ, ਸਾਕੋਂ ਪਿਆਰੇ ਲਾਉਂਦੇ ਲਾਂਬੂ, ਲਾਟ ਗੁਲਾਲੀਆਂ ਖਾਂਦੀ। ਨੀ ਸੁਣ ਲੈ ਨੀ ਨਖਰੋ, ਸੋਨ ਰੇਤ ਰਲ ਜਾਂਦੀ, ਸੁਣ ਲੈ ਨੀ ਨਖਰੋ, ਸੋਨ ਰੇਤ ਰਲ ਜਾਂਦੀ, ਸੁਣ ਲੈ ਨੀ ਨਖਰੋ। ਢੇਰ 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 ਗੱਡੀ ਆਈ ਮਿੱਤਰਾਂ ਦੀ, ਗੱਡੀ ਆਈ ਮਿੱਤਰਾਂ ਦੀ, ਆ ਕੇ ਰੁਕੀ ਦੁਆਰੇ ਤੇਰੇ। ਨੀ ਸਾਧੂ ਦੁਆਰ ਖੜ੍ਹੇ, ਸਾਧੂ ਦੁਆਰ ਖੜ੍ਹੇ, ਉੱਚੇ ਮੰਦਰ ਚੁਬਾਰੇ ਤੇਰੇ। ਨੀ ਲਾਲਚ ਛੱਡ ਦੇ ਨੀ, ਬੱਚੇ ਜਿਉਣਗੇ ਤੇਰੇ ਲਾਡ ਕਰੇਂਦੀ ਦੇ, ਕੀ ਸੱਪ ਲੜ ਗਿਆ ਤੇਰੇ ਲਾਡ ਕਰੇਂਦੀ ਦੇ, ਕੀ ਸੱਪ ਲੜ ਗਿਆ ਤੇਰੇ ਲਾਡ ਕਰੇਂਦੀ ਦੇ। ਗਾਉਂਦਿਆਂ ਦੀ ਤਾਂ ਸਿੱਠਣੀ ਨਾ ਜਾਣੀਓ, ਗਾਉਂਦਿਆਂ ਦੀ ਤਾਂ ਸਿੱਠਣੀ ਜਾਂਦੀ, ਕੋਈ ਲੜਦਿਆਂ ਦੀ ਆ ਗਾਲ। ਜੇ ਕਿਸੇ ਨੇ ਮੰਦਾ ਬੋਲਿਆ, ਸਾਡੀ ਭੁੱਲ ਚੁੱਕ ਕਰਨੀ ਮਾਫ਼ ਵੇ ਸੱਜਣੋ ਉੱਚਿਓ ਵੇ, ਭੁੱਲ ਚੁੱਕ ਕਰਨੀ ਮਾਫ਼ ਵੇ ਸੱਜਣੋ ਉੱਚਿਓ ਵੇ, ਭੁੱਲ ਗਲਤੀ ਕਰਨੀ ਜੀ ਮਾਫ਼। ਤਾਈਆਂ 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 ਮਾਪੇ ਕੰਜਰਾਂ ਨੇ, ਮਾਪੇ ਕੰਜਰਾਂ ਨੇ ਧੀਆਂ ਪੜ੍ਹਨ ਸਕੂਲੇ ਲਾਈਆਂ। ਐਤਵਾਰ ਹੋਈਆਂ ਛੁੱਟੀਆਂ, ਐਤਵਾਰ ਹੋਈਆਂ ਛੁੱਟੀਆਂ, ਲੀੜੇ ਧੋਣ ਨਹਿਰ 'ਤੇ ਆਈਆਂ।
ਨਹਿਰ ਵਾਲੇ ਬਾਬੂ ਫੇਰ ਸੀਟੀ ਮਾਰ ਬੁਲਾਈਆਂ ਨੀ, ਬਾਂਹ ਛੱਡ ਕੇ ਬਾਬੂ, ਬਾਂਹ ਛੱਡ ਕੇ ਬਾਪੂ, ਨਾ ਮੰਗੀਆਂ ਨਾ ਵਿਆਹੀਆਂ, ਬਾਂਹ ਛੱਡ ਦੇ ਬਾਪੂ, ਨਾ ਮੰਗੀਆਂ ਨਾ ਵਿਆਹੀਆਂ। ਜਾਂ ਇਸ ਤਰ੍ਹਾਂ, ਕੁੜਤੀ ਤੇ ਮੋਰਨੀਆਂ ਛੜੇ ਪੱਟਣ ਨੂੰ ਪਾਈਆਂ, ਕੁੜਤੀ ਤੇ ਮੋਰਨੀਆਂ ਛੜੇ ਪੱਟਣ ਨੂੰ ਪਾਈਆਂ, ਕੁੜਤੀ ਤੇ ਮੋਰਨੀਆਂ। ਬੋਹੇ ਬੁਢਲਾਡੇ ਟੁੱਟੀ ਗੰਢੀ, ਬੋਹੇ ਬੁਢਲਾਡੇ ਟੁੱਟੀ ਗੰਢੀ, ਖਲਕਤ ਮਰ ਗਈ ਭਾਰੀ। 500 ਤਾਂ ਉੱਥੇ ਮਰਿਆ ਬਾਣੀਆ, 500 ਤਾਂ ਉੱਥੇ ਮਰਿਆ ਬਾਣੀਆ, 900 ਮਰੀ ਕਰਾੜੀ। ਨੀ ਚਿੱਟੇ ਦੰਦ ਕੌਡੀਆਂ ਵਰਗੇ, ਚਿੱਟੇ ਦੰਦ ਕੌਡੀਆਂ ਵਰਗੇ, ਦੁੱਖ ਹੋ ਜਾਂਦੇ ਭਾਰੀ। ਜੀਜਾ ਨਾ ਮਿਲਣੀ, ਰੋਗਣ ਕੀਤੀ ਸਾਲੀ, ਜੀਜਾ ਨਾ ਮਿਲਣੀ, ਰੋਗਣ ਕੀਤੀ ਸਾਲੀ, ਜੀਜਾ ਨਾ ਮਿਲਣੀ, ਰੋਗਣ ਕੀਤੀ ਸਾਲੀ, ਜੀਜਾ ਨਾ ਮਿਲਣੀ।
ਰਾਈ ਰਾਈ ਰਾਈ, ਅੱਖੀਆਂ 'ਚ ਨੀਂਦ ਨਾ ਪਵੇ, ਅੱਖੀਆਂ 'ਚ ਨੀਂਦ ਨਾ ਪਵੇ, ਦਾਰੂ ਇਸ਼ਕ ਦੀ ਯਾਰ ਨੇ ਪਿਲਾਈ। ਵੱਢ ਵੱਢ ਮੰਜਾ ਖਾਂਦਾ, ਵੱਢ ਵੱਢ ਮੰਜਾ ਖਾਂਦਾ, ਹੁਣ ਫੜ ਕੇ ਬੈਠ ਜਾ ਬਾਹੀਂ। ਉਮਰ ਨਿਆਣੀ ਵਿੱਚ ਸੀ ਮੈਂ, ਉਮਰ ਨਿਆਣੀ ਵਿੱਚ ਸੀ ਮੈਂ, ਐਵੇਂ ਭੁੱਲ ਕੇ ਤੇਰੇ ਨਾਲ ਲਾਈ। ਵੇ ਹੌਂਕਿਆਂ ਦੇ ਵਿੱਚ ਰੁਲ ਗਈ, ਹੌਂਕਿਆਂ 'ਚ ਮੈਂ ਰੁਲ ਗਈ, ਜਿੰਦ ਸੁੱਕੇ ਤਵੀਤ ਬਣਾਈ। ਵੇ ਇੱਕ ਵਾਰੀ ਫੜ ਮਿੱਤਰਾ, ਜਿਹੜੀ ਛੱਡ ਕੇ ਗਿਆ ਨਰਮ ਕਲਾਈ। ਇੱਕ ਵਾਰੀ ਫੜ ਮਿੱਤਰਾ, ਜਿਹੜੀ ਛੱਡ ਕੇ ਗਿਆ ਏ ਨਰਮ ਕਲਾਈ, ਇੱਕ ਵਾਰੀ ਫੜ ਮਿੱਤਰਾ। ਕੱਚ ਦੇ ਗਲਾਸ ਵਿੱਚ ਠੂਠੀ ਨੀ, ਐਡੀ ਕੀ ਤੂੰ ਜ਼ੈਲਦਾਰ ਨੀ, ਕਾਹਤੋਂ ਪਈ ਏਂ ਮੜਕ ਨਾਲ ਫੂਕੀ। ਐਡੀ ਕੀ ਤੂੰ ਜ਼ੈਲਦਾਰ ਨੀ, ਕਾਹਤੋਂ ਪਈ ਏਂ ਮੜਕ ਨਾਲ ਫੂਕੀ। ਰੜਕੇ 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 ਰਾਹ ਪਟਿਆਲੇ ਦੇ, ਰਾਹ ਪਟਿਆਲੇ ਦੇ, ਫੇਰ ਜੱਟ ਤੇ ਬਾਣੀਆ ਲੜ ਪਏ। ਬਾਣੀਏ ਦੀ ਧੋਤੀ ਖੁੱਲ੍ਹ ਗਈ, ਬਾਣੀਏ ਦੀ ਧੋਤੀ ਖੁੱਲ੍ਹ ਗਈ, ਫਿਰ ਜੱਟ ਨੇ ਚਾਦਰਾ ਖੜਕੇ। ਬਿਨ ਮੁਕਲਾਈਆਂ ਦੇ ਬਿਜਲੀ ਅਸਮਾਨੋਂ ਕੜਕੇ, ਬਿਨ ਮੁਕਲਾਈਆਂ ਦੇ ਬਿਜਲੀ ਅਸਮਾਨੋਂ ਕੜਕੇ, ਬਿਨ ਮੁਕਲਾਈਆਂ ਦੇ ਬਿਜਲੀ ਅਸਮਾਨੋਂ ਕੜਕੇ। ਲਾੜੇ ਭੈਣ ਬਾਗ ਵਿੱਚ ਵੜ ਗਈ, ਲਾੜੇ ਭੈਣ ਬਾਗ ਵਿੱਚ ਵੜ ਗਈ, ਤੋੜ ਲਿਆਈ ਡੰਡੀ। ਨੀ ਤੇਰੇ ਕੰਡਾ ਲੱਗੂਗਾ, ਨਾ ਤੋੜੀਂ ਮੁਸ਼ਟੰਡੀ। ਨੀ ਤੇਰੇ ਕੰਡਾ ਲੱਗੂਗਾ, ਨਾ ਤੋੜੀਂ ਮੁਸ਼ਟੰਡੀ। ਸੁਣ ਲੈ ਸੋਹਣਿਆ ਯਾਰ ਤੇਰਾ, ਸੁਣ ਲੈ ਸੋਹਣੀਏ ਯਾਰ ਤੇਰਾ, ਅੱਜ ਦਿਲ ਦੀ ਕੁੰਡੀ ਖੋਲ੍ਹੂ। ਵੇ ਲੁੱਟੀਆਂ ਰੀਝਾਂ ਸੁਫ਼ਨੇ ਸਾਡੇ, ਲੁੱਟੀਆਂ ਰੀਝਾਂ ਸੁਫ਼ਨੇ ਸਾਡੇ, ਪਿਆਰ ਅਸਾਂ ਦੇ ਰੋਲੇ। ਵੇ ਇਹ ਸਿਰ ਫਿਰੇ ਪੁਰਾਣੇ ਬੁੱਢੇ, ਇਹ ਸਿਰ ਫਿਰੇ ਪੁਰਾਣੇ ਬੁੱਢੇ ਨੇ ਗੋਲਿਆਂ ਦੇ ਗੋਲੇ। ਵੇ ਇਹ ਸਾਰੇ ਇਸ਼ਕ ਦੀ ਕੀ ਜਾਣਨ, ਇਹ ਸਾਰੇ ਇਸ਼ਕ ਦੀ ਕੀ ਜਾਣਨ, ਮੂੰਹੋਂ ਭੈੜੇ ਬੜਬੋਲੇ। ਪਿਆਰ ਦੀ ਇਹ ਕਰਨ ਨਿਖੇਧੀ, ਪਿਆਰ ਦੀ ਇਹ ਕਰਨ ਨਿਖੇਧੀ, ਕੁਫ਼ਰ ਬੜੇ ਨੇ ਤੋਲੇ। ਸਮਝ ਇਸ਼ਾਰੇ ਨੂੰ ਯਾਰ ਤੇਰਾ ਕੀ ਬੋਲੇ, ਸਮਝ ਇਸ਼ਾਰੇ ਨੂੰ ਯਾਰ ਤੇਰਾ ਕੀ ਬੋਲੇ, ਸਮਝ ਇਸ਼ਾਰੇ ਨੂੰ। ਕਿਹੜੇ ਪਾਸਿਓਂ ਆਈ ਏਂ ਤੂੰ, ਕਿਹੜੇ ਪਾਸਿਓਂ ਆਈ ਏਂ ਤੂੰ, ਫੁੱਲ ਵਾਂਗੂ ਟਹਿਲਦੀ। ਨੀ ਪਲ ਵਿੱਚ ਰੂਪ ਵਟਾ ਆਈ ਏਂ, ਪਲ ਵਿੱਚ ਰੂਪ ਵਟਾ ਆਈ ਏਂ, ਕੀ ਕਿਹੜੇ ਗੱਭਰੂ ਨੂੰ ਨਾਗ ਲੜ ਆਈ ਏਂ, ਨੀ ਕਿਹੜੇ ਗੱਭਰੂ ਨੂੰ ਨਾਗ ਲੜਾ ਕੇ ਆਈ ਏਂ, ਕਿਹੜੇ ਗੱਭਰੂ ਨੂੰ ਨਾਗ ਲੜਾ ਕੇ ਆਈ ਏਂ।
ਆਓ ਕੁੜੀਓ ਤੁਹਾਨੂੰ ਵੀਰ ਦਿਖਾਵਾਂ, ਆਓ ਕੁੜੀਓ ਤੁਹਾਨੂੰ ਵੀਰ ਦਿਖਾਵਾਂ, ਵੀਰ ਦਿਖਾਵਾਂ। ਮੇਰਾ ਚਿੱਟਾ ਕੁੜਤਾ ਨਾਭੀ ਚਾਦਰਾ, ਚਿੱਟਾ ਕੁੜਤਾ ਨਾਭੀ ਚਾਦਰਾ, ਮੋਢੇ ਰਫਲ ਸਜਾਈ। ਨਾ ਨੀ ਕਿਸੇ ਦੇ ਮੋੜਿਆਂ ਮੁੜਦਾ, ਨਾ ਹੀ ਕਿਸੇ ਤੋਂ ਡਰਦਾ। ਵਿੱਚ ਦਰਿਆਵਾਂ ਦੇ ਕਾਗਜ਼ ਬਣ ਕੇ ਤਰਦਾ, ਵਿੱਚ ਦਰਿਆਵਾਂ ਦੇ ਕਾਗਜ਼ ਬਣ ਕੇ ਤਰਦਾ, ਵਿੱਚ ਦਰਿਆਵਾਂ ਦੇ ਕਾਗਜ਼ ਬਣ ਕੇ ਤਰਦਾ। ਧਾ ਵੇ ਧਾ ਵੇ ਧਾ ਵੇ, ਡੰਡੀਆਂ ਕਰਾ ਦੇ ਮਿੱਤਰਾ, ਡੰਡੀਆਂ ਕਰਾ ਦੇ ਮਿੱਤਰਾ, ਜਿਹਦੇ ਵਿੱਚ ਦੀ ਰੁਮਾਲ ਲੰਘ ਜਾਵੇ। ਸੋਨੇ ਦਾ ਭਾਅ ਸੁਣ ਕੇ, ਸੋਨੇ ਦਾ ਭਾਅ ਸੁਣ ਕੇ ਮੁੰਡਾ ਪੱਗ ਪੱਲਾ ਝਾੜਦਾ ਆਵੇ। ਜੰਝ ਘੁਮਿਆਰਾਂ ਦੀ, ਜੰਝ ਘੁਮਿਆਰਾਂ ਦੀ, ਵਿੱਚ ਗਧਾ ਹੀਂਗਦਾ ਆਵੇ। ਗਧੇ ਤੋਂ ਘੁਮਿਆਰੀ ਡਿੱਗ ਪਈ, ਗਧੇ ਤੋਂ ਘੁਮਿਆਰੀ ਡਿੱਗ ਪਈ, ਮੇਰਾ ਹਾਸਾ ਨਿਕਲਦਾ ਜਾਵੇ। ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਵੇ, ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਵੇ, ਭਾਬੀ ਦਿਓਰ ਬਿਨਾਂ। ਕਾਹਦਾ ਕਰਦਾ ਗੁਮਾਨ, ਹੱਥ ਅਕਲਾਂ ਨੂੰ ਮਾਰ, ਕਾਹਦਾ ਕਰਦਾ ਗੁਮਾਨ, ਹੱਥ ਅਕਲਾਂ ਨੂੰ ਮਾਰ। ਸਾਰੇ ਪਿੰਡ 'ਚ ਮੈਂ ਪਤਲੀ ਪਤੰਗ ਮੁੰਡਿਆ, ਦੇਵਾਂ ਆਸ਼ਿਕਾਂ ਨੂੰ ਸੂਲੀ ਉੱਤੇ ਟੰਗ ਮੁੰਡਿਆ, ਦੇਵਾਂ ਆਸ਼ਿਕਾਂ ਨੂੰ ਸੂਲੀ ਉੱਤੇ ਟੰਗ ਮੁੰਡਿਆ, ਦੇਵਾਂ ਆਸ਼ਿਕਾਂ ਨੂੰ ਸੂਲੀ ਉੱਤੇ ਟੰਗ ਮੁੰਡਿਆ। ਰਤੀਏ ਰਤਨਗੜ੍ਹ ਕੋਲੋਂ ਕੋਲੀ, ਰਤੀਏ ਰਤਨਗੜ੍ਹ ਕੋਲੋਂ ਕੋਲੀ, ਵਿੱਚ ਮੁਗਲਾਂ ਦਾ ਠਾਣਾ ਵੇ। ਉੱਥੋਂ ਦਾ ਲੋਕੀ ਬੋਲਣ ਹੋਰ ਬੋਲਦੇ, ਉੱਥੋਂ ਦੇ ਲੋਕੀ ਬੋਲੀ ਹੋਰ ਬੋਲਦੇ, ਮੈਂ ਨਿਆਣੀ ਕੀ ਜਾਣਾ ਵੇ। ਜਦੋਂ ਮੈਂ ਹੋਈ ਬੋਲਣ ਜੋਗੀ, ਜਦੋਂ ਮੈਂ ਹੋਈ ਬੋਲਣ ਜੋਗੀ, ਉੱਥੋਂ ਦਾ ਬਦਲ ਗਿਆ ਠਾਣਾ। ਹਿੱਕ ਨਾਲ ਜਾ ਲੱਗਦੀ ਪਾ ਕੇ ਗੁਲਾਬੀ ਬਾਣਾ, ਹਿੱਕ ਨਾਲ ਜਾ ਲੱਗਦੀ ਪਾ ਕੇ ਗੁਲਾਬੀ ਬਾਣਾ, ਹਿੱਕ ਨਾਲ ਜਾ ਲੱਗਦੀ। ਲਾੜਿਆ ਕਈ ਦਿਨ ਹੋ ਗਏ ਨਹਾਇਆਂ ਨੂੰ ਧੋਇਆਂ ਨੂੰ, ਲਾੜਿਆ ਕਈ ਦਿਨ ਹੋ ਗਏ ਨਹਾਇਆਂ ਨੂੰ ਤੇ ਧੋਇਆਂ ਨੂੰ, ਤੈਨੂੰ ਪਿੰਡੇ ਪਾਣੀ ਲਾਏ ਨੂੰ। ਭੈਣ ਮੈਂ ਤੇਰੀ ਪੋਸਤੀ ਨੀ, ਭੈਣਾ ਮੈਂ ਪੋਸਤੀ ਨੀ, ਮੈਂ ਨਸ਼ੇੜੀ ਨੀ, ਨਹਾਉਣ ਦੀ ਹਿੰਮਤ ਨਾ ਆਵੇ ਨੀ, ਨਹਾਉਣ ਦੀ ਹਿੰਮਤ ਨਾ ਆਵੇ ਨੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਪਲੀਜ਼। ਹੱਥ ਜੋੜ ਕੇ ਬੇਨਤੀ, ਸਬਸਕ੍ਰਾਈਬ ਜ਼ਰੂਰ ਕਰੋ, 1000 ਸਬਸਕ੍ਰਾਈਬਰ ਦਾ ਕੰਪਲੀਟ ਕਰ ਦਿਓ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ 'ਤੇ ਕਿੰਨੀਆਂ ਅਲੱਗ ਤਰ੍ਹਾਂ ਦੀਆਂ ਬੋਲੀਆਂ ਆਉਂਦੀਆਂ, ਇਹ ਵੀ ਤੁਹਾਨੂੰ ਪਤਾ ਹੀ ਹੈ। ਤੇ ਕਿਹੜੀ ਬੋਲੀ ਤੁਹਾਨੂੰ ਵਧੀਆ ਲੱਗੀ ਇਹਨਾਂ ਵਿੱਚੋਂ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਹੋਰ ਕਿਹਦੇ ਉੱਤੇ ਬੋਲੀਆਂ ਚਾਹੀਦੀਆਂ ਉਹ ਵੀ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਤੇ ਚਲੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਬਸਕ੍ਰਾਈਬਰ ਬਹੁਤ ਘੱਟ ਨੇ, ਤੇ ਇਸ ਕਰਕੇ ਤੁਸੀਂ ਸਬਸਕ੍ਰਾਈਬ ਕਿਉਂ ਨਹੀਂ ਕਰਦੇ, ਇਹ ਵੀ ਦੱਸ ਸਕਦੇ ਜੇ।